ਸ਼੍ਰੋਮਣੀ ਕਮੇਟੀ ਨੂੰ ਇੱਕ ਰਾਜਨੀਤਿਕ ਪਾਰਟੀ ਦੀ ਗੁਲਾਮ ਕਹਿਣ ਤੋਂ ਬਾਅਦ ਜਿੱਥੇ ਐਚ ਐਸ ਫੂਲਕਾ ਤੇ ਵਿਰੋਧੀਆਂ ਵੱਲੋਂ ਨਿਸ਼ਾਨੇ ਸਾਧੇ ਜਾ ਰਹੇ ਨੇ, ਉੱਥੇ ਹੀ ਕਈ ਲੋਕ ਐਚ ਐਸ ਫੂਲਕਾ ਦੇ ਪੱਖ ਵਿੱਚ ਵੀ ਦਿਖਾਈ ਦੇ ਰਹੇ ਨੇ। ਕਾਂਗਰਸ ਦੇ ਕੈਬਨਿਟ ਮੰਤਰੀ ਸੁੱਖੀ ਰੰਧਾਵਾ ਨੇ ਫੂਲਕਾ ਦੀ ਇਸ ਗੱਲ ਦੇ ਨਾਲ ਸਹਿਮਤੀ ਜਤਾਈ ਹੈ। ਉਹਨਾਂ ਨੇ ਕਿਹਾ ਕਿ ਫੂਲਕਾ ਨੇ ਇਹ ਸਹੀ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਹੁਣ ਬਾਦਲਾਂ ਦੀ ਗੁਲਾਮ ਬਣ ਕੇ ਰਹਿ ਗਈ ਹੈ।
ਬਦਕਿਸਮਤੀ ਦੇ ਨਾਲ ਜਿਹੜੀ ਸ਼੍ਰੋਮਣੀ ਕਮੇਟੀ ਉੱਨੀ ਸੌ ਜਿਹੜੀ ਇੱਕੀ ਚ ਬਣੀ ਸੀਗੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਸ ਵੇਲੇ ਨਨਕਾਣਾ ਸਾਹਿਬ ਗੁਰਦੁਆਰੇ ਸਾਹਿਬ ਦਾ ਸਾਕਾ ਹੋਇਆ, ਉਹਦੇ ਬਾਅਦ ਇਹ ਉਹਨਾਂ ਨੇ ਅੰਗਰੇਜ਼ਾਂ ਦੇ ਟਾਈਮ ਇਹ ਸ਼੍ਰੋਮਣੀ ਕਮੇਟੀ ਹੋਂਦ 'ਚ ਆਈ। ਤੇ ਜਿਹੜਾ ਇੱਕ ਪਾਰਟੀ ਦਾ ਚੋਣ ਨਿਸ਼ਾਨ, ਜਿਹੜਾ ਤੱਕੜੀ ਦਾ ਚੋਣ ਨਿਸ਼ਾਨ, ਉਹਦੇ ਤੇ ਇਲੈਕਸ਼ਨ ਲੜ ਕੇ ਔਰ ਉਹਦੇ ਤੋਂ ਬਾਅਦ ਜਿਹੜੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਇਹ ਕਹਿਣਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੂੰ ਨਿਯੁਕਤ ਜਿਹੜਾ ਉਹ ਪਾਵਰਾਂ ਦਿੱਤੀਆਂ ਜਾਂਦੀਆਂ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਇਹ ਗਲਤ ਗੱਲ ਹੈ। ਇਹ ਕਿਉਂਕਿ ਗੁਰਦੁਆਰਾ ਕਮੇਟੀ ਇਹੋ ਜਿਹੀ ਹੋਣੀ ਚਾਹੀਦੀ ਹੈ ਕਿ ਜਿਹੜੀ ਇੰਡੀਪੈਂਡੈਂਟ ਹੋਏ, ਜਿਹੜੀ ਗੁਰਦੁਆਰਿਆਂ ਦੀ ਗੱਲ ਕਰੇ। ਬੜੀ ਬਦਕਿਸਮਤੀ ਨਾਲ ਮੈਨੂੰ ਕਹਿਣਾ ਪੈ ਰਿਹਾ ਕਿ ਗੁਰਦੁਆਰਾ ਕਮੇਟੀ ਜਿਹੜੀ ਪ੍ਰਬੰਧਕ ਕਮੇਟੀ ਆ, ਇਹਨਾਂ ਨੇ ਸਿੱਖੀ ਦੇ ਵਿੱਚ ਕੋਈ ਇੰਨਾ ਪ੍ਰਚਾਰ ਨਹੀਂ ਕੀਤਾ। ਫੂਲਕਾ ਸਾਹਿਬ ਦੀ ਬਿਲਕੁਲ ਗੱਲ ਮੈਂ ਉਹਦੇ ਨਾਲ ਐਗਰੀ ਕਰ ਰਿਹਾ ਔਰ ਮੈਂ ਇਹ ਚਾਹੁੰਦਾ ਕਿ ਇਹ ਪਾਰਟੀਆਂ ਤੋਂ ਮੁਕਤ ਹੋਣੇ ਚਾਹੀਦੇ ਔਰ ਪੰਜਾਬ ਦੇ ਜਿਹੜੇ ਸਿੱਖ ਨੇ ਜਿਨ੍ਹਾਂ ਨੂੰ ਵੋਟਾਂ ਪਾਉਣ ਦਾ ਅਧਿਕਾਰ ਦਿੱਤਾ ਗਿਆ, ਪਰ ਬਦਕਿਸਮਤੀ ਦੇ ਨਾਲ ਉਹਦੇ 'ਚ ਜਿਹੜੇ ਸਹਿਜਧਾਰੀ ਸਿੱਖ ਸੀਗੇ, ਜਿਹੜੇ ਮੈਜੋਰਿਟੀ ਦੇ ਵਿੱਚ ਮੱਥਾ ਟੇਕਣ ਅੱਜ ਵੀ ਗੁਰੂ ਸਾਹਿਬ ਨੂੰ ਜਾਂਦੇ ਨੇ, ਉਹਨਾਂ ਨੂੰ ਉਸ ਅਕਾਲੀ ਦਲ ਦੇ ਟਾਈਮ ਤੇ ਉਹਨਾਂ ਨੂੰ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਹ ਸਾਰਾ ਇਹਨੂੰ ਲੈ ਕੇ ਔਰ ਬਿਨਾਂ ਪਾਰਟੀ ਤੋਂ ਸਿੱਖਾਂ ਨੂੰ ਵੋਟਾਂ ਪਾਉਣੀ ਚਾਹੀਦੀਆਂ। ਗੁਰਦੁਆਰੇ ਦੀ ਸੇਵਾ ਸੰਭਾਲ ਬਿਲਕੁਲ ਇੰਡੀਪੈਂਡੈਂਟ ਹੋਣੀ ਚਾਹੀਦੀ, ਉਹਦੇ 'ਚ ਕੋਈ ਕਾਂਗਰਸੀ, ਕੋਈ ਅਕਾਲੀ, ਕੋਈ ਆਪ ਜਾਂ ਕਿਸੇ ਪਾਰਟੀ ਦਾ ਵਿੱਚ ਉਹਦੇ 'ਚ ਨਹੀਂ ਹੋਣਾ ਚਾਹੀਦਾ। ਉਹਦੇ 'ਚ ਨਿਰੋਲ ਧਾਰਮਿਕ ਤੇ ਜਿਹੜੇ ਗੁਰਦੁਆਰੇ ਦੀ ਸੇਵਾ ਸੰਭਾਲ ਕਰ ਸਕਣ ਉਹਨਾਂ ਨੂੰ ਹੀ ਇਲੈਕਸ਼ਨ 'ਚ ਵੋਟਾਂ ਪਾਉਣੀਆਂ ਚਾਹੀਦੀਆਂ।
ਐਚ ਐਸ ਫੂਲਕਾ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਆਜ਼ਾਦ ਕਰਵਾਉਣ ਦੇ ਲਈ ਇੱਕ ਸੰਗਠਨ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ, ਪਰ ਇਸ ਸੰਗਠਨ ਬਾਰੇ ਸੁੱਖੀ ਰੰਧਾਵਾ ਨੇ ਸਪਸ਼ਟ ਕੀਤਾ ਹੈ ਕਿ ਇਸ ਸੰਗਠਨ ਦੇ ਨਾਲ ਕਾਂਗਰਸ ਦਾ ਕੋਈ ਵੀ ਲੈਣ ਦੇਣ ਨਹੀਂ ਹੈ।
ਉਹਦੇ 'ਚ ਵੇਖੋ, ਮੈਂ ਕਾਂਗਰਸ ਦਾ ਉਹਦੇ ਨਾਲ ਕੋਈ ਲੈਣ ਦੇਣ ਨਹੀਂ ਔਰ ਨਾ ਹੀ ਕਦੀ ਕਾਂਗਰਸ ਸਪੋਰਟ ਕਰੇਗੀ ਜਿਹੜਾ ਕੋਈ ਪੈਰਲਲ ਸੰਗਠਨ ਬਣੇਗਾ। ਪਰ ਇਸ ਚੀਜ਼ ਤੇ ਮੈਂ ਜ਼ਰੂਰ ਇਹ ਕਹਿਣਾ ਕਿ ਇਹ ਅਕਾਲੀ ਦਲ ਤੋਂ ਬਾਦਲ ਮੁਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣੀ ਚਾਹੀਦੀ।
ਸੋ ਇੱਕ ਪਾਸੇ ਤਾਂ ਸੁੱਖੀ ਰੰਧਾਵਾ ਵੱਲੋਂ ਐਚ ਐਸ ਫੂਲਕਾ ਦੇ ਨਾਲ ਸਹਿਮਤੀ ਜਤਾਈ ਜਾ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਗੱਲਾਂ ਤੇ ਹੀ ਜੋ ਸੰਗਠਨ ਤਿਆਰ ਕੀਤਾ ਜਾ ਰਿਹਾ ਹੈ ਉਸ ਨੂੰ ਗਲਤ ਦੱਸਿਆ ਜਾ ਰਿਹਾ ਹੈ ਅਤੇ ਉਸ ਸੰਗਠਨ ਦਾ ਸਹਿਯੋਗ ਕਰਨ ਦੀ ਗੱਲ ਵੀ ਨਾ ਵਿੱਚ ਹੀ ਕੀਤੀ ਜਾ ਰਹੀ ਹੈ। ਜੇਕਰ ਐਚ ਐਸ ਫੂਲਕਾ ਦੀਆਂ ਸਾਰੀਆਂ ਗੱਲਾਂ ਠੀਕ ਨੇ ਤਾਂ ਸੰਗਠਨ ਦਾ ਸਹਿਯੋਗ ਦੇਣਾ ਕਾਂਗਰਸ ਨੂੰ ਠੀਕ ਕਿਉਂ ਨਹੀਂ ਲੱਗ ਰਿਹਾ?
ਅਜਿਹੇ ਬਹੁਤ ਸਾਰੇ ਸਵਾਲ ਨੇ ਜਿਹੜੇ ਕਿ ਇਹ ਦਰਸਾਉਂਦੇ ਨੇ ਕਿ ਇਸ ਮਾਮਲੇ ਤੇ ਹੁਣ ਕਾਂਗਰਸ ਨੇ ਵੀ ਸਿਆਸਤ ਸ਼ੁਰੂ ਕਰ ਦਿੱਤੀ ਹੈ। Bureau report, Punjabi Lok channel.